ਅੰਮ੍ਰਿਤਸਰ ਪੁਲਿਸ ਵੱਲੋਂ ਠਾਕੁਰ ਦੁਆਰਾ ਮੰਦਰ ਤੇ ਹੋਏ ਗ੍ਰਨੇਡ ਹਮਲੇ 'ਚ ਸ਼ਾਮਿਲ ਦੋ ਵਿਅਕਤੀਆਂ 'ਚੋਂ ਇੱਕ ਦੇ ਪੁਲਿਸ ਮੁਕਾਬਲੇ 'ਚ ਮਾਰੇ ਜਾਣ ਦਾ ਦਾਅਵਾ ਕੀਤਾ ਗਿਆ ਹੈ, ਜਦ ਕਿ ਦੂਜਾ ਵਿਅਕਤੀ ਫਰਾਰ ਹੋਣ 'ਚ ਕਾਮਯਾਬ ਹੋ ਗਿਆ ਹੈ। ਮਾਰੇ ਗਏ ਵਿਅਕਤੀ ਦੀ ਪਛਾਣ ਅੰਮ੍ਰਿਤਸਰ ਦੇ ਬਲ ਪਿੰਡ ਦੇ ਵਸਨੀਕ ਗੁਰਸਿੱਧਕ ਵਜੋਂ ਹੋਈ ਹੈ। ਅੰਮ੍ਰਿਤਸਰ ਦੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ ਦੱਸਿਆ ਹੈ ਕਿ ਬੀਤੇ ਸ਼ੁੱਕਰਵਾਰ ਦੀ ਰਾਤ ਨੂੰ ਇੱਕ ਅਣਪਛਾਤੇ ਵਿਅਕਤੀ ਨੇ, ਜੋ ਇੱਕ ਮੋਟਰਸਾਈਕਲ ਤੇ ਆਇਆ ਸੀ, ਮੰਦਰ ਤੇ ਬੰਬ ਸੁੱਟਿਆ ਤੇ ਭੱਜ ਗਿਆ। ਇਸ ਹਮਲੇ ਕਾਰਨ ਮੰਦਰ ਦੀ ਇੱਕ ਦੀਵਾਰ ਨੂੰ ਨੁਕਸਾਨ ਪੁੱਜਾ ਸੀ। ਇਸ ਹਮਲੇ ਤੋਂ ਬਾਅਦ ਖੰਡਵਾਲਾ ਇਲਾਕੇ, ਜਿੱਥੇ ਮੰਦਰ ਸਥਿਤ ਹੈ, ਦਹਿਸ਼ਤ ਫੈਲ ਗਈ ਸੀ। ਸੂਤਰਾਂ ਅਨੁਸਾਰ ਪੁਲਿਸ ਨੇ ਇੱਕ ਪੁਖਤਾ ਸੂਚਨਾ ਮਿਲਣ ਤੇ ਅੱਜ ਸਵੇਰੇ ਰਾਜਾ ਸਾਂਸੀ ਇਲਾਕੇ ਨੂੰ ਘੇਰ ਲਿਆ, ਜਿਸ ਤੋਂ ਬਾਅਦ ਮੁਲਜ਼ਮਾਂ ਨੇ ਪੁਲਿਸ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਦੋਹਾਂ ਪਾਸਿਆਂ ਤੋਂ ਹੋਈ ਫਾਇਰਿੰਗ 'ਚ ਪੁਲਿਸ ਦਾ ਇੱਕ ਹਵਲਦਾਰ ਗੁਰਪ੍ਰੀਤ ਸਿੰਘ ਜ਼ਖਮੀ ਹੋ ਗਿਆ ਹੈ।
पांच राउंड्स फायर हुए पुलिस पार्टी के ऊपर, जो कि एक राउंड हेड कांस्टेबल गुरप्रीत सिंह की लेफ्ट आर्म में लगा और अमोलक सिंह इंस्पेक्टर की पगड़ी में। गुरप्रीत के इंजर्ड हुआ और अपनी सेल्फ डिफेंस में इंस्पेक्टर विनोद कुमार और अमोलक ने दोनों ने फायर किए अपने सर्विस पिस्टल से।